ਸਰਕਾਰ ਹੈ ਨਾ, ਇਹਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਸੀ ਤੇ ਹੁਣ ਕੀ ਕੁਝ ਕਰ ਰਹੀ ਹੈ। ਇਹਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ 22 ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ, ਹੁਣ ਜਮਾਂ ਮੁੱਕਰੇ ਪਏ ਆ। ਤੇ ਹੁਣ ਉਹ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਐਜੀਟੇਸ਼ਨ ਕੀਤੀ, ਕਿਸ ਵਾਸਤੇ ਕੀਤੀ? ਪ੍ਰਾਈਵੇਟਾਈਜੇਸ਼ਨ ਨੂੰ ਡਰ ਹੈ ਕਿ ਮੰਡੀ ਸਿਸਟਮ ਨਾ ਸਾਡਾ ਖਤਮ ਹੋ ਜਾਏ। ਭਗਵੰਤ ਮਾਨ ਉਹੀ ਕਰ ਰਿਹਾ ਜੋ ਦਿੱਲੀ ਤੋਂ ਇਸ਼ਾਰੇ ਹੋ ਰਹੇ ਆ। ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ, ਦੇਖੋ, ਆਮ ਆਦਮੀ ਪਾਰਟੀ ਦਾ, ਸਾਰੀ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਬਾਈਕਾਟ ਹੋਣਾ ਚਾਹੀਦਾ ਹੈ। ਜਿਹਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ, ਜਿਹੜਾ ਪ੍ਰਾਈਵੇਟਾਈਜੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਤੇ, ਜਿਹੜਾ ਡਰ ਹੈ ਸਾਰਿਆਂ ਨੂੰ ਕਿ ਆਪਣੀ ਜਿਹੜੀ ਖਰੀਦ ਸਿਸਟਮ ਡਿਸਟਰਬ ਹੋ ਜਾਊਗਾ, ਤੇ ਫਿਰ ਉਹ ਕਿਉਂ ਬਚੇ? ਸੋ ਆ ਜਿਹੜੀ ਹੈ ਆਮ ਆਦਮੀ ਪਾਰਟੀ, ਮੈਂ ਕਹਿੰਦਾ ਕਿ ਸਭ ਤੋਂ ਜਿਹੜਾ ਨੁਕਸਾਨ ਪੰਜਾਬ ਦਾ ਕਰੂਗੀ ਤੇ ਇਸ ਪਾਰਟੀ ਨੇ ਕਰਨਾ ਹੈ। ਅਕਾਲੀ ਦਲ ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ। ਪੰਜਾਬ ਨੂੰ ਸਮਝਦੀ ਹੈ, ਪੰਜਾਬ ਦੀਆਂ ਮੁਸ਼ਕਲਾਂ 'ਚ ਉਹ ਮੁਸ਼ਕਲਾਂ ਸਮਝਦੀ ਹੈ, ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ। ਆ ਜਿੰਨੀਆਂ ਦਿੱਲੀ ਦੀ ਪਾਰਟੀਆਂ ਹੈ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ। ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹੁਕਮਰਾਨ ਕਹਿੰਦੇ ਆ, ਉਵੇਂ ਹੀ ਕਰਦੇ ਆ। ਜੇ ਉੱਥੋਂ ਦਿੱਲੀ ਹੁਕਮ ਆ ਗਿਆ ਕਿ ਪ੍ਰਾਈਵੇਟਾਈਜੇਸ਼ਨ ਕਰ ਦਿਓ ਮੰਡੀ ਦੀ, ਕਰਤੀ ਉਹਨਾਂ ਨੇ। ਸੋ ਉਹ ਉਹਨਾਂ ਦਾ ਜਿਹੜੀ ਸੋਚ ਹੈ, ਦਿੱਲੀ ਵਾਲਿਆਂ ਦੀ ਸੋਚ ਹੈ ਉਹਨਾਂ ਦਾ, ਉਹ ਸੋਚਦੇ ਆ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਇਕੱਠੇ ਕਰਨ ਦਾ। ਹੁਣ ਆਮ ਆਦਮੀ ਪਾਰਟੀ, ਹੁਣ ਜਿਹੜਾ ਭਗਵੰਤ ਮਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ ਹੈ, ਉਹਨਾਂ 5-5 ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ। ਸੋ ਜਿਹੜੇ ਪੰਜ ਕੇਬਲ ਉੱਤੇ ਕਬਜ਼ਾ ਕਰੀ ਬੈਠੇ ਆ। ਹੁਣ ਜੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ, ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵੰਤ ਮਾਨ ਦੀ ਫੈਮਿਲੀ ਅੱਜ ਲੁੱਟਣ ਲੱਗ ਗਈ ਹੈ।
ਪੀਐਸਪੀਸੀਐਲ ਦੇ ਵੱਲੋਂ ਜਿਹੜੇ ਲਾਸਟ ਈਅਰ ਡਿਫਾਲਟਰ ਸੀ, ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ, 400 ਕਰੋੜ ਰੁਪਏ ਦਾ ਵਾਧਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲੋਂ।
ਇਹਦਾ ਮਤਲਬ ਕੀ ਹੈ? ਉਹ ਕੀ ਕਹਿੰਦੇ ਸੀ, ਅਸੀਂ ਬਿੱਲ ਮੁਆਫ ਕੀਤੇ ਆ। ਜੇ ਉਹਨਾਂ ਨੇ ਬਿੱਲ ਮਾਫ ਕੀਤੇ ਤਾਂ ਫਿਰ ਉਹ ਡਿਫਾਲਟਰ ਹੋਣੇ ਨਹੀਂ ਚਾਹੀਦੇ। ਝੂਠ ਤੇ ਝੂਠ, ਇੱਕ ਝੂਠ ਦੇ ਬਾਅਦ ਫੜਿਆ ਜਾਂਦਾ, ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਆ, ਦੂਜਾ ਫੜਿਆ ਜਾਂਦਾ, ਫਿਰ ਤੀਜਾ ਝੂਠ ਬੋਲਣ ਲੱਗ ਜਾਂਦੇ ਆ। ਤੇ ਮੈਂ ਤਾਂ ਹੋਰ ਪੁੱਛਣਾ ਚਾਹਣਾ, ਅੱਜ ਭਗਵੰਤ ਮਾਨ ਤੇ ਕਾਂਗਰਸ ਇੱਕੋ ਸਟੇਜ ਤੇ ਬੈਠੇ ਆ ਦਿੱਲੀ, ਤੇ ਇੱਥੇ ਪੰਜਾਬ 'ਚ ਕੀ ਹੈ? ਰਲੇ ਮਿਲੇ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਹੈ। ਤੇ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ, ਤੇ ਹੁਣ ਆ ਕਰ ਰਹੀ ਹੈ। ਉਹਨਾਂ ਨੇ ਲੁੱਟਿਆ ਤੇ ਹੁਣ ਆਹ ਲੁੱਟਣ ਤੇ ਲੱਗੇ ਆ। ਇਸ ਕਰਕੇ ਤਾਈਓ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ, ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ, ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦੇਣਾ। ਜੇ ਜਿਹੋ ਜਿਹੀ ਹਾਲਾਤ ਬਣੀ ਆ ਤਾਂ ਪਤਾ ਹੀ ਨਹੀਂ ਲੱਗਦਾ ਕਿ ਅੱਜ ਕੌਣ ਹੈ, ਕੱਲ੍ਹ ਕਿੱਥੇ। Thank you.